ਦਿੱਲੀ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਸਾਬਕਾ ਸੀਐਮ ਦਿੱਲੀ ਨੇ ਗੁਰੂਆਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ, ਉਸ ਦਾ ਵਜ੍ਹਾ 'ਚ ਰੋਸ ਧਰਨਾ ਦਿੱਤਾ ਗਿਆ ਵਾ। ਅਸੀਂ ਮੰਗ ਕਰਦੇ ਆ ਕਿ ਉਹਨੂੰ ਮੈਂਬਰਸ਼ਿਪ ਉਹਦੀ ਖਤਮ ਕਰਕੇ ਤੇ ਉੱਤੇ ਪਰਚਾ ਦੇਣਾ ਚਾਹੀਦਾ, ਜੋ ਉਹਨੇ ਸਾਰੇ ਜਗਤ, ਸਿੱਖ ਜਗਤ ਨੂੰ ਠੇਸ ਪਹੁੰਚਾਈ ਆ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਾਰਾ ਕੁਝ ਅੱਜ ਜਿਹੜੇ ਅਕਾਲੀ ਦਲ ਇੱਥੇ ਬੜੇ ਚਿਰ ਬਾਅਦ ਇਕੱਠੀ ਹੋਈ ਹੈ ਸਾਰੀ, ਤੇ ਕੀ ਸੁਨੇਹਾ ਜਾਂਦਾ ਹੈ?
ਸੁਨੇਹਾ ਲੋਕਾਂ 'ਚ ਜਾਂਦਾ ਜੀ ਤਾਂ ਅਕਾਲੀ ਦਲ ਸਾਰਾ ਇਕੱਠਾ ਵਾ, ਕੋਈ ਪ੍ਰੋਬਲਮ ਨਹੀਂ ਗੀ। 27 'ਚ ਸਰਕਾਰ ਅਕਾਲੀ ਦਲ ਦੀ ਬਣਨੀ ਆ। ਲੋਕਾਂ ਨਾਲ ਬਹੁਤ ਬਦਲ ਗਏ ਆ ਲੋਕੀ। ਸਾਨੂੰ ਆ ਜਿਹੜੇ ਅੱਗੇ ਝਾੜੂ ਵਾਲੇ ਆ, ਕਾਂਗਰਸ ਵੀ ਆ ਕੇ ਕੰਟੈਕਟ ਕਰਦੇ ਵੀ ਅਸੀਂ ਤੁਹਾਡੇ ਨਾਲ ਸ਼ਾਮਲ ਹੋਣਾ, ਥੋੜਾ ਚਿਰ ਦਿਓ ਸਾਨੂੰ ਹੋਰ, ਅਸੀਂ ਤੁਹਾਡੀ ਪਾਰਟੀ ਜੁਆਇਨ ਕਰਨੀ ਆ।
ਜਿਹੜੀਆਂ ਬੀਤੀ ਸਮੇਂ ਹੁਣ ਚੋਣਾਂ ਨਿਕਲੀਆਂ ਬਲਾਕ ਸੰਮਤੀ ਦੀਆਂ, ਉਸ ਤੋਂ ਬਾਅਦ ਅਕਾਲੀ ਦਲ ਕਿਸ ਤਰ੍ਹਾਂ ਦੇਖਦੀ 2027?
ਦੋਸਤਾਂ ਜੀ ਤਾਂ ਬਹੁਤ ਵਧੀਆ ਰਿਜ਼ਲਟ ਆਇਆ ਜੀ। ਸਾਡਾ ਕਪੂਰਥਲੇ ਚੋਂ ਤਕਰੀਬਨ 9 ਬਲਾਕ ਸੰਮਤੀ, ਇੱਕ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ। ਇੰਨਾ ਧੱਕਾ ਹੋਣ ਦੇ ਬਾਵਜੂਦ ਵੀ ਕਾਗਜ਼ ਵੀ ਰਿਜੈਕਟ ਹੋਏ ਆ, ਪੁਲਿਸ ਨੇ ਵੀ ਧੱਕਾ ਕੀਤਾ, ਡਰਾਇਆ ਧਮਕਾਇਆ ਵੀ ਉਮੀਦਵਾਰਾਂ ਨੂੰ।
ਤੁਸੀਂ ਇੱਥੇ ਪੁਤਲਾ ਫੂਕ ਪ੍ਰਦਰਸ਼ਨ ਵੀ ਕੀਤਾ ਵਾ, ਕੀ ਕਹਿਣਾ?
ਹਾਂਜੀ।
ਇੱਥੇ ਪੁਤਲਾ ਫੂਕ ਪ੍ਰਦਰਸ਼ਨ ਵੀ ਕੀਤਾ ਸਰਕਾਰ ਦਾ।
ਹਾਂਜੀ, ਇਸੇ ਦੱਸਦੇ ਵੀ ਇਹ ਰੋਸ ਮੁਜ਼ਾਹਰਾ ਹੀ ਸੀਗਾ ਜਿਹੜਾ ਉਹਨੇ ਗਲਤ ਬੋਲੀ ਆ ਬੀਬੀ ਸਾਬਕਾ ਸੀਐਮ ਆਤਿਸ਼ੀ, ਕੀ ਨਾਮ ਉਹਦਾ।
ਆਤਿਸ਼ੀ।
ਇਹ ਧਰਨਾ ਜਿਹੜਾ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਕਪੂਰਥਲਾ ਦੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਵੱਲੋਂ ਜੋ ਪਿਛਲੇ ਦਿਨੀ ਵਿਧਾਨ ਸਭਾ 'ਚ ਦਿੱਲੀ 'ਚ ਜੋ ਸਾਬਕਾ ਮੁੱਖ ਮੰਤਰੀ ਆ, ਆਮ ਆਦਮੀ ਪਾਰਟੀ ਦੀ ਬਹੁਤ ਸੀਨੀਅਰ ਲੀਡਰ ਆ ਆਤਿਸ਼ੀ, ਜਿਹਨੇ ਗੁਰੂ ਸਾਹਿਬ ਦੇ ਬਾਰੇ 'ਚ ਬਹੁਤ ਹੀ ਅਪਮਾਨਜਨਕ ਸ਼ਬਦ ਬੋਲੇ ਆ, ਨਿਰਾਦਰ ਕੀਤਾ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਕਪੂਰਥਲਾ ਇਹਦੀ ਪੁਰਜ਼ੋਰ ਨਿੰਦਾ ਕਰਦਾ। ਜਿਹੜੀ ਇਹ ਪਾਰਟੀ ਹੈਗੀ ਆ, ਇਹ ਕਿਸੇ ਵੀ ਤਰ੍ਹਾਂ ਦਾ ਸਤਿਕਾਰ ਨਹੀਂ ਕਰ ਸਕਦੀ। ਤੁਸੀਂ ਦੇਖੋ ਕਿ ਪਿਛਲੇ ਦਿਨਾਂ 'ਚ ਇਸ ਦੇ ਇੱਕ ਐਮਐਲਏ ਨੂੰ 2 ਸਾਲ ਦੀ ਸਜ਼ਾ ਵੀ ਹੋਈ ਆ। ਉਹ ਸਜ਼ਾ ਕਿਸ ਕਰਕੇ ਹੋਈ ਸੀ ਕਿ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ, ਉਸ 'ਚ ਸਜ਼ਾ ਹੋਈ ਆ। ਇਸ ਤੋਂ ਵੱਡਾ ਸਬੂਤ ਕੀ ਹੋ ਸਕਦਾ? ਜਦੋਂ ਦਾ ਇਸ ਪਾਰਟੀ ਨੇ ਪੰਜਾਬ 'ਚ ਪੈਰ ਧਰਿਆ, ਉਸ ਤੋਂ ਬਾਅਦ ਬੇਅਦਬੀ ਦੀ ਘਟਨਾਵਾਂ ਪੰਜਾਬ 'ਚ ਸ਼ੁਰੂ ਹੋਈਆਂ। ਤੇ ਮੈਂ ਸਮਝਦਾ ਕਿ ਜਿਹੜੀ ਇਹ ਆਤਿਸ਼ੀ ਹੈਗੀ ਆ ਜਾਂ ਕੇਜਰੀਵਾਲ ਆ ਜਾਂ ਭਗਵੰਤ ਮਾਨ ਆ, ਇਹ ਕਿਸੇ ਵੀ ਧਰਮ ਦਾ ਸਤਿਕਾਰ ਨਹੀਂ ਕਰ ਸਕਦੇ। ਤੁਸੀਂ ਪਿਛਲੇ ਦਿਨ ਦੇਖਿਆ ਜੋ ਇਹਨਾਂ ਦੀਆਂ ਵੀਡੀਓ ਆ ਰਹੀਆਂ, ਜੋ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਜਾਰੀ ਕੀਤੀਆਂ ਵਾ, ਜਿਸ 'ਚ ਇਹ ਸ਼ਰਾਬ ਦੇ ਛਿੱਟੇ ਦੇ ਰਿਹਾ ਭਗਵੰਤ ਮਾਨ, ਤੇ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਪੰਜਾਬ ਦਾ ਅੱਜ ਹਾਲਾਤ ਕੀ ਬਣ ਗਏ ਆ। ਤੇ ਮੈਂ ਜਿੱਥੇ ਆਪਣੀ ਸਮੁੱਚੀ ਜਥੇਬੰਦੀ ਵੱਲੋਂ ਇਹਦੀ ਪੁਰਜ਼ੋਰ ਨਿੰਦਾ ਕਰਦਾ ਤੇ ਉੱਥੇ ਮੰਗ ਵੀ ਕਰਦਾ ਕਿ ਵਿਧਾਨ ਸਭਾ ਤੋਂ ਜਿਹੜੀ ਆਤਿਸ਼ੀ ਹੈਗੀ ਸਾਬਕਾ ਮੁੱਖ ਮੰਤਰੀ, ਇਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਵੇ, ਇਹ ਤੇ ਪਰਚਾ ਦਰਜ ਕੀਤਾ ਜਾਵੇ ਤੇ ਜੋ ਵੀ ਹੈਗੀ ਆ ਸਜ਼ਾ, ਵੱਧ ਤੋਂ ਵੱਧ ਸਜ਼ਾ, ਕਿਉਂਕਿ ਗੁਰੂ ਸਾਹਿਬ ਨੇ ਤਾਂ ਪੂਰੀ ਦੁਨੀਆ 'ਚ ਹਰ ਸਿੱਖ ਨੂੰ, ਹਰ ਕਹਿ ਲਈਏ ਪੰਜਾਬੀ ਨੂੰ, ਹਰ ਬੰਦੇ ਨੂੰ ਮਾਣ ਨਾਲ ਸਿਰ ਉੱਚਾ ਚੱਕ ਕੇ ਜੀਣਾ ਸਿਖਾਇਆ ਤੇ ਉਹਨਾਂ ਦਾ ਨਿਰਾਦਰ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਦੇ। ਤੇ ਜਿੱਥੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਆਏ ਆ, ਵਾਹ ਸਾਹਿਬ ਆਏ ਆ, ਸਿੱਧੂ ਜੀ ਆਏ ਆ, ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਆਈ ਆ, ਸਾਡੇ ਨਾਨਕਪੁਰ ਸਾਹਿਬ ਆ, ਫਗਵਾੜੇ ਤੋਂ ਰਿੰਦਰ ਸਿੰਘ ਚੰਦੀ ਜੀ ਆ, ਵਾਲੀਆ ਸਾਹਿਬ ਆ, ਤੱਕਰ ਸਾਹਿਬ ਆ, ਅਸੀਂ ਉਹ ਸਾਰੀ ਟੀਮ ਜਿਹੜੀ ਸਾਰੀ ਜਥੇਬੰਦੀ ਹੈ ਪੁਰਜ਼ੋਰ ਨਿੰਦਾ ਕਰਦੀ ਆ ਤੇ ਵੱਧ ਤੋਂ ਵੱਧ ਸਜ਼ਾ ਦੀ ਮੰਗ ਕਰਦੀ ਹੈ ਕਿ ਆਤਿਸ਼ੀ ਦੀ ਸਜ਼ਾ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੋਸ ਪ੍ਰਦਰਸ਼ਨ ਜੋ ਕਪੂਰਥਲੇ ਵਿੱਚ ਕੀਤਾ ਗਿਆ, ਚਾਰਾਂ ਹਲਕਿਆਂ ਦਾ ਇਕੱਠਾ ਰੋਸ ਪ੍ਰਦਰਸ਼ਨ ਹੈ। ਜੋ ਆਤਿਸ਼ੀ ਵਿਧਾਨ ਸਭਾ ਦੀ ਉੱਥੇ ਓਪੋਜੀਸ਼ਨ ਦੀ ਲੀਡਰ ਆ ਦਿੱਲੀ ਦੇ ਵਿੱਚ, ਗੁਰੂ ਸਾਹਿਬਾਨ ਬਹੁਤ ਸਾਡੇ ਲਈ, ਸਾਰੇ ਸਿੱਖ ਜਗਤ ਲਈ ਇੱਕ ਐਸਪੀਰੇਸ਼ਨ ਆ, ਔਰ ਉਹਨਾਂ ਬਾਰੇ ਜੋ ਉਹਨੇ ਭੱਦੀ ਸ਼ਬਦਾਵਲੀ ਜਿਹੜੀ ਅਸੀਂ ਬੋਲ ਕੇ ਵੀ, ਰਿਪੀਟ ਕਰਕੇ ਵੀ ਦੱਸ ਨਹੀਂ ਸਕਦੇ, ਇੰਨੇ ਮਾੜੇ ਸ਼ਬਦ ਬੋਲੇ ਉਸ ਜਨਾਨੀ ਨੇ। ਅਸੀਂ ਚਾਹੁੰਦੇ ਹਾਂ ਕਿ ਉਸ ਲੇਡੀ ਨੂੰ ਵਿਧਾਨ ਸਭਾ 'ਚ ਉਹਦੀ ਮੈਂਬਰਸ਼ਿਪ ਕੈਂਸਲ ਕਰਕੇ ਉੱਤੇ FIR lodge ਕੀਤੀ ਜਾਵੇ, ਤਾਂ ਜੋ ਬਾਕੀ ਦੁਨੀਆ ਨੂੰ ਇਹ ਸਮਝ ਆ ਜਾਵੇ, ਜਿਹੜੇ ਇਦਾਂ ਦੀ ਗੰਦੀ ਸੋਚ ਦੇ ਲੋਕ ਆ, ਉਹਨਾਂ ਨੂੰ ਅਕਲ ਆ ਜਾਏ ਕਿ ਇਹੋ ਜਿਹੀ ਸ਼ਬਦਾਵਲੀ ਕਿਸੇ ਵੀ ਧਰਮ ਬਾਰੇ ਐਕਸੈਪਟੇਬਲ ਸਾਡੀ ਸੁਸਾਇਟੀ 'ਚ ਨਹੀਂ, ਨੰਬਰ 1। ਔਰ ਨੰਬਰ
ਚਿਹਰਾ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਵਿਉਂਤ ਆ ਕਿ ਇਹਨਾਂ ਨੇ ਸਾਰੇ ਬੰਦੇ ਧਰਮਾਂ ਦੇ ਉਲਟ ਬੋਲ ਕੇ ਧਰਮ ਦੀ ਰਾਜਨੀਤੀ ਕਰਦੇ ਆ ਇਹ। ਇਹਨੇ ਸਭ ਤੋਂ ਪਹਿਲਾਂ ਤਾਂ ਜੀ ਦੇਖੋ, ਇਹਨਾਂ ਦਾ ਜਿਹੜਾ ਦਿੱਲੀ ਦਾ MLA, ਜਿਹਨੂੰ ਮਲੇਰਕੋਟਲੇ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਲਈ ਦੋਸ਼ੀ ਕਰਾਰ ਦਿੱਤਾ, ਉਹ ਤੋਂ ਬਾਅਦ ਚੋਂ ਦਿੱਲੀ ਦੀਆਂ ਇਲੈਕਸ਼ਨਸ ਹੋਈਆਂ, ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਉਹਨੂੰ ਟਿਕਟ ਦੇ ਕੇ ਨਵਾਜਿਆ। ਇਹ ਉਹਦੇ ਸਿਰ ਤੇ ਸਿਹਰਾ ਬੰਨ੍ਹਿਆ ਕਿ ਤੂੰ ਵਧੀਆ ਕੀਤਾ ਜਿਹੜੀ ਉੱਥੇ ਬੇਅਦਬੀ ਕੀਤੀ ਆ ਕੁਰਾਨ ਸ਼ਰੀਫ ਦੀ, ਇਹ ਤੈਨੂੰ ਸਿਹਰਾ ਆ। ਇਹ ਬਾਕੀ ਲੋਕਾਂ ਨੂੰ ਐਗਜ਼ਾਮਪਲ ਸੈੱਟ ਕੀਤੀ ਕਿ ਜਿਹੜਾ ਜਿੱਦਾਂ ਜਿੱਦਾਂ ਬੇਅਦਬੀਆਂ ਕਰੂਗਾ, ਉਹਨੂੰ ਉੱਦਾਂ ਉੱਦਾਂ ਹੀ ਟਿਕਟਾਂ ਦੇ ਕੇ ਨਵਾਜੂਗੀ ਆਮ ਆਦਮੀ ਪਾਰਟੀ। ਉਹ ਤੋਂ ਬਾਅਦ 'ਚੋਂ ਜੋ ਅੱਜ ਕੱਲ੍ਹ ਇਹਨਾਂ ਦਾ ਭਗਵੰਤ ਮਾਨ ਦੀ, ਭਗਵੰਤੇ ਸ਼ਰਾਬੀ ਦੀ ਅੱਜ ਕੱਲ੍ਹ ਜਿਹੜੀ ਵੀਡੀਓ ਚੱਲਦੀ ਪਈ ਆ, ਜੋ ਗੁਰੂ ਸਾਹਿਬ ਦਾ ਉਹ ਨਿਰਾਦਰ ਉਹਨੇ ਜੋ ਕੀਤਾ ਆ, ਫੋਟੋਆਂ ਦਾ ਜੋ ਨਿਰਾਦਰ ਕਰ ਰਿਹਾ ਆ, ਇਹ ਇਹਨਾਂ ਦੀ ਇੱਕ ਸੋਚ ਦਿਖਦੀ ਪਈ ਆ। ਸੋਚ ਆ ਆਮ ਆਦਮੀ ਪਾਰਟੀ ਦੀ ਇਹ ਕਿ ਜੇ ਅਸੀਂ ਵੱਧ ਤੋਂ ਵੱਧ ਗੁਰੂਆਂ ਦੀ ਬੇਅਦਬੀ ਕਰੀਏ ਤੇ ਇਹ ਓਨਾ ਹੀ ਉਸੇ ਬੰਦੇ ਨੂੰ ਓਨਾ ਹੀ ਜ਼ਿਆਦਾ ਚੱਕਦੇ ਆ। ਇਹ ਉਸੇ ਲੜੀ ਦੇ ਤਹਿਤ ਜੋ ਥੋੜ੍ਹੇ ਦਿਨ ਪਹਿਲਾਂ ਆਤਿਸ਼ੀ ਨੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਕਿਹਾ, ਉਹ ਸ਼ਬਦ ਅਸੀਂ ਬੋਲ ਨਹੀਂ ਸਕਦੇ। ਜਦੋਂ ਅਸੀਂ ਉਹ ਸ਼ਬਦ ਸੁਣੇ, ਸਾਡੀ ਆਤਮਾ ਇੰਨੀ ਦੁਖੀ ਹੋਈ, ਇੰਨੇ ਸਾਨੂੰ ਮਨ ਗੁੱਸੇ 'ਚ ਭਰਿਆ। ਸਾਡਾ ਤੇ ਕਰਦਾ ਜੇ ਕਿਤੇ ਆਤਿਸ਼ੀ ਇੱਥੇ ਸਾਡੇ ਮੂਹਰੇ ਹੋਵੇ ਤੇ ਉਹਦੇ ਉਹ ਜੂੰਡੇ ਜਿਹਨੂੰ ਕਹਿ ਦਿੰਦੇ ਨਾ, ਜੂੰਡਿਆਂ ਤੋਂ ਫੜ ਕੇ ਉਹਦੀ ਭਮੀਰੀ ਕੱਢ ਦਈਏ। ਸੋ ਇਹ ਆਮ ਆਦਮੀ ਪਾਰਟੀ ਦਾ ਅੱਜ ਸਾਰੇ ਲੋਕਾਂ ਨੂੰ ਵੀ ਇਹ ਦਿਖ ਗਿਆ ਆ। ਸੋ ਹੁਣ ਜੋ ਅਕਾਲੀ ਦਲ ਨੇ ਵੱਧ ਤੋਂ ਵੱਧ ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ, ਪ੍ਰਸ਼ਾਸਨ ਦੇ ਮੂਹਰੇ ਅਸੀਂ ਮੰਗ ਕੀਤੀ ਆ ਕਿ ਉਹਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ।
ਸਰ, ਆਪਣਾ ਪੂਰਾ ਨਾਮ ਦੱਸ ਦਿਓ, ਕਿਹੜੇ ਜ਼ਿਲ੍ਹੇ ਤੋਂ?
ਤੇ ਮੈਂ ਜੀ ਤਨਵੀਰ ਸਿੰਘ ਰੰਧਾਵਾ, ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਧਰਨੇ ਦਾ ਜਿਹੜਾ ਮੁੱਖ ਮੰਤਵ ਸੀਗਾ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਸਿੱਖ ਗੁਰੂ ਸਾਹਿਬਾਨ ਦੇ ਵਿਰੁੱਧ ਜੋ ਅਪਮਾਨਜਨਕ ਸ਼ਬਦਾਵਲੀ ਵਰਤੀ ਗਈ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਖ ਧਰਮ ਦੇ ਅੰਦਰੂਨੀ ਮਸਲਿਆਂ ਵਿੱਚ ਈਵਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਰੁੱਧ ਵੀ ਜੋ ਰੋਜ਼ ਆਏ ਦਿਨ ਕੋਈ ਨਾ ਕੋਈ ਗਲਤ ਬਿਆਨਬਾਜ਼ੀ ਕੀਤੀ ਜਾਂਦੀ, ਉਹਦੇ ਵਿਰੁੱਧ ਦਿੱਤਾ ਗਿਆ ਹੈ। ਦੇਖੋ ਜੀ, ਸਿੱਖ ਧਰਮ ਦੇ ਵਿੱਚ ਸਾਰਿਆਂ ਧਰਮਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ ਔਰ ਸਾਡੇ ਗੁਰੂ ਸਾਹਿਬਾਨ ਨੇ ਹਮੇਸ਼ਾ ਜੋ ਸਰਬੱਤ ਦੇ ਭਲੇ ਦੀ ਲਈ ਕੰਮ ਕੀਤਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਾ ਕੇ ਜਿਹੜਾ ਦਿੱਲੀ ਦੇ ਵਿੱਚ ਚਾਂਦਨੀ ਚੌਂਕ 'ਚ ਹਿੰਦੂ ਧਰਮ ਲਈ ਜਿਹੜੀ ਬਲੀਦਾਨ ਦਿੱਤੀ, ਸਾਰੇ ਜਗਤ ਜਾਣਦਾ ਹੈ। ਪਰ ਦੇਖੋ, ਜਦੋਂ ਕੋਈ ਇਹੋ ਜਿਹਾ ਲੀਡਰ ਸਿੱਖ ਗੁਰੂ ਸਾਹਿਬਾਨ ਵਿਰੁੱਧ ਗਲਤ ਸ਼ਬਦਾਵਲੀ ਵਰਤਦਾ ਤੇ ਗੱਲਾਂ ਬਰਦਾਸ਼ਤ ਕਰਨ ਤੋਂ ਬਾਹਰ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਵੀ ਆਏ ਦਿਨ ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੁੱਧ ਕੋਈ ਨਾ ਕੋਈ ਬਿਆਨਬਾਜ਼ੀ ਕਰਦੇ ਰਹਿੰਦੇ ਹਨ, ਕਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਕੋਈ ਨਾ ਕੋਈ ਸਵਾਲ ਖੜਾ ਕਰਦੇ ਹਨ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਾਂ ਤਾਂ ਆਪਣੀ ਜ਼ੁਬਾਨ ਤੋਂ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਭਵਿੱਖ ਦੇ ਵਿੱਚ ਹੋਰ ਇਹਨਾਂ ਵਿਰੁੱਧ ਵੱਡਾ ਸੰਘਰਸ਼ ਵਿੱਢਿਆ ਜਾਏਗਾ ਔਰ ਇਹਨਾਂ ਦੇ ਪਰਚੇ ਦਰਜ ਕਰਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਹਿੰਦਰ ਸਿੰਘ ਬਹਾਰ।
ਸਰ, ਅੱਜ ਇੱਥੇ ਸੈਨਿਕ ਸਕੂਲ ਦੇ ਬਾਹਰ ਧਰਨਾ ਲਗਾਇਆ ਗਿਆ ਅਕਾਲੀ ਦਲ ਪਾਰਟੀ ਵੱਲੋਂ, ਤੁਸੀਂ ਵੀ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਅਦ ਜੀ ਸਰਕਾਰ ਦੀਆਂ ਨਾਕਾਮੀਆਂ ਹੁਣ ਵੇਖੋ, ਗੁਰੂ ਸਾਹਿਬ ਦੇ ਬਾਰੇ ਉਹ ਇੱਕ ਦਿੱਲੀ ਦੀ ਮੁੱਖ ਮੰਤਰੀ ਆ, ਸੀਐਮ ਸਾਬਕਾ, ਉਹ ਬੜਾ ਗਲਤ ਬੋਲੀ ਆ। ਫਿਰ ਇਹ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਨੇ ਬਹੁਤ ਇਤਰਾਜ਼ਯੋਗ ਇੱਕ ਇਹਨਾਂ ਦੀ ਵੀਡੀਓ ਆ, ਉਹਦੇ ਰੋਸ ਵਜੋਂ ਹੀ ਸਾਰਾ ਇਹ ਹੋਇਆ ਅੱਜ। ਤੇ ਸਾਰੇ ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਕਿ ਇਹੋ ਜਿਹੇ ਕੰਮ ਨਹੀਂ ਚਾਹੀਦੇ। ਇੱਕ ਸੀਐਮ ਹੋਵੇ, ਇਦਾਂ ਦੇ ਜਿਹੜੇ ਕੰਮ ਆ ਨਹੀਂ ਸ਼ੋਭਦੇ। ਸਿਰੀਆਂ ਹੀ ਮਤਲਬ ਸਿੱਖ ਕੌਮ ਨੂੰ ਸਾਰੀ ਨੂੰ ਹੀ ਇਹ ਠੇਸ ਲੱਗੀ ਮਨਾਂ ਨੂੰ, ਉਹਦੇ ਸੰਬੰਧ ਚ ਅੱਜ ਹੋਇਆ ਰੋਸ।
ਤੁਸੀਂ ਜ਼ਿਲ੍ਹਾ ਪਰਿਸ਼ਦ ਚੋਣਾਂ ਵੀ ਜਿੱਤੀਆਂ।
ਬਸ ਜ਼ਿਲ੍ਹਾ ਪ੍ਰੀਸ਼ਦ ਜੀ ਅਕਾਲੀ ਦਲ ਹੁਣ ਸਰਵਾਈਵ ਕਰ ਰਿਹਾ ਤੇ ਹੁਣ 2027 ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਸਰਕਾਰ ਆਊਗੀ ਸ਼੍ਰੋਮਣੀ ਅਕਾਲੀ ਦਲ ਦੀ। ਚਲੋ ਅਸੀਂ ਵਧੀਆ ਵੋਟਾਂ ਸਾਨੂੰ ਪਈਆਂ ਆ।
ਕਿੰਨੀ ਕੁ ਲੀਡ ਦੇ ਵਿੱਚ
ਲੀਡ ਤੇ ਵੇਖੋ ਜੀ, ਮੈਂ ਉਹਦਾ ਤੀਸਰੇ ਨੰਬਰ ਤੇ ਸੀ ਸਾਡਾ ਤੇ, ਪਰ ਫਿਰ ਵੀ ਕਾਫੀ ਵੋਟਾਂ ਪਈਆਂ, 4000 ਦੇ ਲਾਗੇ ਵੋਟ ਪਈ।
ਜਿਹੜੇ ਵੋਟਰਾਂ ਨੇ ਤੁਹਾਨੂੰ ਜਿਤਾਇਆ, ਉਹਨਾਂ ਨੂੰ ਕੀ ਆਪਣਾ
ਉਹਨਾਂ ਦਾ ਧੰਨਵਾਦ ਕੀਤਾ ਜੀ। ਉਹਨਾਂ ਨੂੰ ਹੋਰ ਵੀ ਕਿਹਾ ਵੀ ਵੱਧ ਤੋਂ ਵੱਧ ਹੁਣ ਆਪਾਂ ਅਕਾਲੀ ਦਲ ਨਾਲ ਜੁੜੀਏ, ਕਿਉਂ ਆਪਾਂ ਦੇਖ ਲਿਆ ਦੂਸਰੀਆਂ ਪਾਰਟੀਆਂ ਦਾ ਸਾਰੇ ਹੁਣ ਦੇਖ ਲਿਆ ਪਰ ਰੰਗ, ਪਰ ਜੋ ਸ਼੍ਰੋਮਣੀ ਅਕਾਲੀ ਦਲ ਆ ਉਹ ਵੇਖੋ ਸਾਰਿਆਂ ਨੂੰ ਹੀ ਪਤਾ, ਹਰੇਕ ਬੰਦੇ ਨੂੰ ਨਾਲ ਲੈ ਕੇ ਚੱਲਦਾ ਆ, ਹਰੇਕ ਦੇ ਹਰੇਕ ਵਾਸਤੇ ਹੀ ਕੰਮ ਆਉਂਦਾ ਸ਼੍ਰੋਮਣੀ ਅਕਾਲੀ ਦਲ।
ਕਿਸੇ ਵੀ ਧਰਮ ਦਾ ਕਦੀ ਵੀ ਸਤਿਕਾਰ ਨਹੀਂ ਕੀਤਾ। ਪਹਿਲਾਂ ਵੀ ਤੁਹਾਨੂੰ ਪਤਾ ਕੁਰਾਨ ਸ਼ਰੀਫ ਦੀ ਜਿਹੜੀ ਹੈ ਬੇਅਦਬੀ, ਉਹਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਹੋ ਚੁੱਕੀਆਂ। ਹੋਰ ਨਿੱਕੇ ਮੋਟੇ ਗੁਰੂ ਵਾਲਮੀਕ ਬਾਰੇ ਕਈ ਵਾਰੀ ਇਹਨਾਂ ਦੀਆਂ ਜਿਹੜੀਆਂ ਆ ਰਹੀਆਂ ਕੋਈ ਵੀ ਸਾਹਮਣੇ ਗੱਲਾਂ। ਅੱਜ ਇਹ ਕਿੱਡਾ ਵੱਡਾ ਗਲਤ ਜਿਹੜੀ ਟਿੱਪਣੀ ਕੀਤੀ ਗਈ ਆ ਦਿੱਲੀ ਦੀ ਮੁੱਖ ਮੰਤਰੀ ਵੱਲੋਂ, ਸਾਬਕਾ ਮੁੱਖ ਮੰਤਰੀ। ਇਹਨਾਂ ਨੇ ਕੀ ਸੋਚ ਹੈ ਇਹਨਾਂ ਦੀ? ਕਿਸੇ ਵੀ ਧਰਮ ਪ੍ਰਤੀ ਜਿਹੜਾ ਇਹਨਾਂ ਦਾ ਸਤਿਕਾਰ ਨਹੀਂ ਹੈਗਾ। ਇਹ ਕਿਸ ਟਾਈਪ ਦੇ ਲੋਕ ਆ? ਮੈਂ ਤਾਂ ਕਹਿੰਦਾ ਵੀ ਇਹ ਹਿਜੜਾ ਟਾਈਪ ਦੇ ਲੋਕ ਨੇ, ਪਤਾ ਨਹੀਂ ਇਹ ਨਚਾਰ ਜਿਹੇ ਨੇ, ਕੁਝ ਅਹੀਂ ਹੀ ਕਰਨ ਵਾਲੇ ਨੇ ਲੋਕ ਵੀ। ਪਤਾ ਨਹੀਂ ਚੰਦ ਕੁ ਲੋਕ ਜਿਹੜੇ ਆ ਇਹਨਾਂ ਦੇ ਮਗਰ ਰਹਿ ਗਏ ਨੇ। ਇਹ ਵੀ ਥੋੜਾ ਬਹੁਤਾ ਲੋਕਾਂ ਨੂੰ ਆਸ ਹੈਗੀ, ਪਤਾ ਨਹੀਂ ਐਂਡ ਵਿੱਚ ਕੁਝ ਮਿਲ ਜੂਗਾ, ਕੁਝ ਨਹੀਂ ਮਿਲਣਾ ਇਹਨਾਂ ਦੇ ਕੋਲੋਂ। ਇਹਨਾਂ ਨੇ ਪੰਜਾਬ ਕਰਜ਼ਾਈ ਕਰਤਾ।
ਇੱਥੋਂ ਤੱਕ ਹਾਲਾਤ ਪੈਦਾ ਕਰਦੇ, ਬਿਜਲੀ ਬੋਰਡ ਦੇ ਨਾਲ ਸੰਬੰਧਿਤ ਜਿਹੜੀਆਂ ਜਗ੍ਹਾ ਸੀਗੀਆਂ ਜਾਂ ਹੋਰ ਸਰਕਾਰੀ ਜਗ੍ਹਾ ਸੀ, ਸਾਰੀਆਂ ਇਹਨਾਂ ਨੇ ਸੇਲ ਤੇ ਲਾਤੀਆਂ। ਪੰਜਾਬ ਤੇ ਸੇਲ ਤੇ ਲੱਗ ਚੁੱਕਿਆ। ਔਰ ਬਾਹਰਲੀ ਸਟੇਟ ਤੋਂ ਆ ਕੇ ਜਿਹੜੇ ਪੰਜਾਬੀ ਵੀ ਨਹੀਂ ਜਾਣਦੇ, ਉਹਨਾਂ ਨੂੰ ਵੀ ਜੌਬ ਦੇਣੀ ਸ਼ੁਰੂ ਕਰਤੀ ਸਟੇਟ ਦੇ ਵਿੱਚ ਸਾਡੇ। ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਿੱਥੇ ਰੋਜ਼ ਪੁੱਠਾ ਸਿੱਧਾ ਜਿਹਾ ਇੱਕ ਪ੍ਰੋਗਰਾਮ ਬਣਾ ਲੈਂਦੇ ਯੁੱਧ ਨਸ਼ਿਆਂ ਵਿਰੁੱਧ, ਕੀ ਇਹ ਜੈਕਟਾਂ ਪਾ ਕੇ ਜਾਂ ਟੀ-ਸ਼ਰਟਾਂ ਪਾ ਕੇ ਵੱਡੇ ਲੈਵਲ ਤੇ ਹੋਰ ਘਪਲੇ ਕਰਕੇ ਕੀ ਇਸ ਤਰ੍ਹਾਂ ਕੋਈ ਨਸ਼ਾ ਛੁਡਾਇਆ ਜਾ ਸਕਦਾ? ਬਿਲਕੁਲ ਘਟੀਆ ਤੇ ਨੈਗੇਟਿਵ ਦੀਆਂ ਗੱਲਾਂ ਇਹਨਾਂ ਦੀ।
ਇੱਕ ਗੱਲ ਹੋਰ ਸਰ, ਪੰਜਾਬ 'ਚ ਵੱਧਦੀਆਂ ਵਾਰਦਾਤਾਂ ਕਾਰਨ ਕੀ ਕਹਿਣਾ ਚਾਹੁੰਦੇ ਹੋ? ਦਿਨੋਂ ਦਿਨ ਕੋਈ ਨਾ ਕੋਈ ਵਾਰਦਾਤ, ਜਿੱਦਾਂ ਪਿਸਤੌਲ ਲੋਕੀ।
ਪੰਜਾਬ 'ਚ ਵਾਰਦਾਤਾਂ ਵਧਣਗੀਆਂ ਹੀ, ਜਦੋਂ ਕਿ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਚੁੱਕਿਆ ਔਰ ਨੌਜਵਾਨ ਵਿਹਲੇ ਨੇ, ਉਹ ਵਿਚਾਰੇ ਮਾਯੂਸ ਨੇ, ਕਿਸ ਕਿਸ ਸਾਈਡ ਤੇ ਜਾਣ। ਅਖੀਰ 'ਚ ਆਣ ਕੇ ਇਹਨਾਂ ਨੂੰ ਨਾ ਤੇ ਇਹਨਾਂ ਦਾ ਕੋਈ ਸਰਕਾਰ ਦਾ ਕਿਤੇ ਕੰਟਰੋਲ ਹੈਗਾ ਕਿਸੇ ਜਗ੍ਹਾ ਤੇ, ਸਿਰਫ ਇਹਨਾਂ ਨੂੰ ਪੈਸੇ ਇਕੱਠੇ ਕਰਨ ਦੀ ਪਈ ਹੋਈ ਆ। ਹਰ ਥਾਂ ਤੇ ਕਰਪਸ਼ਨ, ਕਿੰਨੇ ਲੀਡਰਾਂ ਦੇ ਕਰਪਸ਼ਨ ਤੇ ਇਲਜ਼ਾਮ ਲੱਗ ਚੁੱਕੇ ਨੇ, ਆਪਣੀ ਆਪਣੀ ਐਸ਼ ਪ੍ਰਸਤੀ ਕਰ ਰਹੇ ਆ। ਪਹਿਲਾਂ ਸਭ ਤੋਂ ਜਦੋਂ ਆਏ ਸੀਗੇ, ਉਸ ਟਾਈਮ ਕਹਿੰਦੇ ਸੀ ਅਸੀਂ ਇਹ ਸਿਕਿਉਰਿਟੀ ਨਹੀਂ ਲੈਣੀ, ਫਿਰ ਕਈ ਤਰੀਕੇ ਦੀਆਂ ਗੱਲਾਂ ਕਰਦੇ ਸੀ। ਇਹਨਾਂ ਦਾ ਜਿਹੜਾ ਮੁਖੀ ਆ, ਉਹ ਇੱਕ ਪੈਨ ਲਾ ਕੇ ਤੇ ਚੱਪਲਾਂ ਪਾ ਕੇ ਆਉਂਦਾ ਹੁੰਦਾ ਸੀ ਪੰਜਾਬ ਦੇ ਵਿੱਚ। ਅੱਜ ਦੇਖੋ ਕਿੰਨੇ ਇਹਦੇ ਹੈਲੀਕਾਪਟਰ ਦੇ ਬਿੱਲ ਬਣੇ ਹੋਏ ਆ। ਉਹ ਲੋਕਾਂ ਨੂੰ ਇਹ ਟੀਕਾ ਟਿੱਪਣੀ ਕਰਦੇ ਹੁੰਦੇ ਸੀ, ਇੰਨਾ ਹੈਲੀਕਾਪਟਰ ਦਾ ਬਿੱਲ ਬਣ ਗਿਆ ਜੀ, ਇਹਦੇ ਨਾਲ ਗਰੀਬਾਂ ਦੇ ਚੁੱਲ੍ਹੇ ਬਲ ਜਾਣਗੇ। ਕਿਹੜੇ ਚੁੱਲ੍ਹੇ ਬਾਲ ਰਿਹਾ? ਇਹ ਜਿਹੜੀ ਗੱਲ ਬਿਜਲੀ ਦੀ ਗੱਲ ਕਰ ਰਿਹਾ, ਬਿਜਲੀ 1% ਵੀ ਇਹਨਾਂ ਨੇ ਪੈਦਾ ਨਹੀਂ ਨਵੀਂ ਕੀਤੀ। ਪੁਰਾਣੇ ਪ੍ਰੋਜੈਕਟ ਚੱਲ ਰਹੇ ਆ ਤੇ ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਬਿਜਲੀ ਉਹਨੂੰ ਫ੍ਰੀ ਕਰਤੀ ਆ। ਤੇ ਬਿਜਲੀ ਬੋਰਡ ਦੇ ਉਹ ਜਿਹੜੇ ਉਹਨਾਂ ਨੇ ਮੇਨ ਜਗ੍ਹਾ ਬਿਜਲੀ ਬੋਰਡ ਦੀਆਂ ਜਿਹੜੀ ਪਲੇਸਿਸ ਨੇ, ਉਹਨਾਂ ਨੂੰ ਵੇਚਣਾ ਸ਼ੁਰੂ ਕਰਤਾ ਇਹਨਾਂ ਨੇ।
ਭਾਈ ਇੱਕ ਮਿੰਟ।
ਕੀ ਇਹਦਾ ਕੀ ਪੰਜਾਬ ਨੂੰ ਫਾਇਦਾ ਹੋਇਆ? ਸੋ ਲੋਕਾਂ ਨੂੰ ਅਵੇਅਰ ਹੋਣਾ ਪਏਗਾ। ਫ੍ਰੀ ਸ਼ਿਪ ਵਾਲੀਆਂ ਸਹੂਲਤਾਂ ਤਾਂ ਸਰਕਾਰ ਦੇਵੇ ਜੇ ਇਹਦੇ ਵਾਸਤੇ ਯੋਗ ਹੋਵੇ। ਸੋ ਇਹੀ ਬੇਨਤੀ ਆ ਵੀ ਇਹੋ ਜਿਹੀ ਸਟੇਟ ਸਰਕਾਰ ਨੂੰ ਪੰਜਾਬੀ ਜਿਹੜੇ ਆ ਇਹ ਨਕਾਰ ਚੁੱਕੇ ਨੇ। ਵੈਸੇ ਤੇ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੇ ਵਿੱਚ ਹੀ ਨਕਾਰ ਚੁੱਕੇ ਨੇ, ਸਭ ਪਤਾ ਲੱਗ ਚੁੱਕਿਆ, ਧੱਕੇਸ਼ਾਹੀਆਂ ਦੇ ਕਰਕੇ ਜਿੱਤ ਨਹੀਂ ਪ੍ਰਾਪਤ ਹੁੰਦੀ। ਸੋ ਇੰਨੀਆਂ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਫਤਿਹ।